ਕਿ ਇੰਡੀਅਨ ਗਵਰਨਮੈਂਟ ਬਾਹਰ ਤਾਂ ਫਾਂਸੀ ਦਾ, ਯਾਦਵ ਦੇ ਕੇਸ ਵੀ ਫਾਂਸੀ ਦਾ ਵਿਰੋਧ ਕਰ ਰਹੀ ਹੈ ਤੇ ਕਤਰ 'ਚ ਵੀ ਵਿਰੋਧ ਕਰਦੀ ਹੈ। ਇੱਥੇ ਇਹ ਫਾਂਸੀ ਦੀ ਹਮਾਇਤ ਕਰਦੀ ਹੈ ਸਾਡੇ ਕੇਸਸ ਦੇ ਵਿੱਚ। ਤੇ ਜੇ ਇਹ ਫਿਰ ਇੰਡੀਅਨ ਗਵਰਨਮੈਂਟ ਸਿੱਖਾਂ ਨੂੰ, ਇੰਡੀਅਨ ਸਟੇਟ ਦਾ ਆਰਟੀਕਲ 14 ਕਹਿੰਦਾ ਹੈ ਕਿ ਕਾਨੂੰਨ ਦੀ ਨਜ਼ਰ 'ਚ ਸਾਰੇ ਬਰਾਬਰ ਨੇ, ਜੇ ਇਹ ਬਰਾਬਰ ਨਹੀਂ ਸਮਝ ਰਹੀ ਤੇ ਫਿਰ ਇਹ ਪ੍ਰਿਜ਼ਨਰ ਆਫ ਵਾਰ ਸਮਝ ਲੈਣ। ਹੈਗੀ ਹੈ ਕਿ rajoana ਸਾਹਿਬ ਨੇ ਕਿਹਾ ਕਿ ਮੇਰਾ ਕੇਸ ਡਿਸਾਈਡ ਕੀਤਾ ਜਾਏ।
ਵੀ ਜਾਂ ਛੱਡੋ ਜਾਂ ਫਿਰ
ਨਹੀਂ, ਛੱਡਣਾ ਦੀ ਡਿਫਰੈਂਟ ਹੈ ਨਾ, ਮਤਲਬ ਉਹ ਤਾਂ ਫਿਰ ਡਿਫਰੈਂਟ ਪੈਰਾਮੀਟਰਸ ਜਿਹੜੇ ਹੈਗੇ ਨੇ ਉਹ ਤੇ ਦੇਖਣਗੇ।
ਫਾਂਸੀ ਨੂੰ ਲੈ ਕੇ
ਉਹਨਾਂ ਨੇ ਤਾਂ ਕਿਹਾ ਮੇਰੇ ਕੇਸ ਨੂੰ ਡਿਸਾਈਡ ਕਰੋ, ਤੁਸੀਂ ਡਿਸਾਈਡ ਕਿਉਂ ਨਹੀਂ ਕਰ ਰਹੇ? 31 ਮਾਰਚ 2012 ਨੂੰ ਜਦੋਂ ਇਹਨਾਂ ਨੂੰ ਫਾਂਸੀ ਲਾਉਣੀ ਸੀ ਤੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਵਿਰੋਧ ਹੋਇਆ। ਉਦੋਂ ਫਿਰ ਸ਼੍ਰੋਮਣੀ ਕਮੇਟੀ ਰਾਸ਼ਟਰਪਤੀ ਕੋਲ ਚਲੇ ਗਈ ਮਰਸੀ ਪਟੀਸ਼ਨ ਲੈ ਕੇ। ਉਸ ਮਰਸੀ ਪਟੀਸ਼ਨ ਨੂੰ ਸਟੇ ਕਰ ਦਿੱਤਾ ਰਾਸ਼ਟਰਪਤੀ ਨੇ। ਬਈ ਇੰਡੀਅਨ ਗਵਰਨਮੈਂਟ ਨੂੰ ਇੱਕ ਪਾਸੇ ਤਾਂ ਇਹ ਜਿਹੜਾ ਕੁਲਭੂਸ਼ਣ ਜਾਧਵ ਹੈ, ਜਿਹੜਾ ਜਸੂਸ ਸੀ, ਜਿਹਨੂੰ ਪਾਕਿਸਤਾਨ ਨੇ ਫਾਂਸੀ ਕੀਤੀ ਹੈ, ਜਿਹਦਾ ਕੇਸ UN 'ਚ ਪੈਂਡਿੰਗ ਹੈ, ਉੱਥੇ ਇੰਡੀਅਨ ਗਵਰਨਮੈਂਟ ਕਹਿੰਦੀ ਹੈ ਕਿ ਕੁਲਭੂਸ਼ਣ ਨੂੰ ਫਾਂਸੀ ਨਹੀਂ ਹੋਣੀ ਚਾਹੀਦੀ। ਐਵੇਂ ਹੀ ਜਿਹੜੇ 8 ਬੰਦੇ ਇਹਨਾਂ ਦੇ ਫੜੇ ਗਏ ਸੀ ਕਤਰ ਵਿੱਚ, ਉਹਨਾਂ ਨੂੰ ਛੁਡਾਉਣ ਲਈ Indian state prime minister Modi ਫਟਾਫਟ ਚਲਾ ਗਿਆ ਉੱਥੋਂ, ਉਹਨਾਂ ਦੀ ਫਾਂਸੀ ਵੀ ਮਾਫ ਕਰ ਇਹਨਾਂ ਨੇ ਸਟੇ ਕਰਾ ਲਈ। ਦੇਖੋ ਕਿੰਨੀ ਵਾਰੀ ਇਹਨਾਂ ਦੀ ਗਵਰਨਮੈਂਟਸ ਰਹੀਆਂ ਨੇ, ਇਹਨਾਂ ਨੇ ਕਦੇ ਕੋਈ ਰੈਜ਼ੋਲੂਸ਼ਨ ਨਹੀਂ ਪਾਇਆ ਹੈਗਾ। ਤਿੰਨ ਵਾਰੀ ਸਰਕਾਰ ਰਹੀ ਹੈ 95 ਤੋਂ ਬਾਅਦ ਬਾਦਲ ਦਲੀਆਂ ਦੀ। ਇਹਨਾਂ ਨੂੰ ਪੁੱਛੋ ਕਿ ਕਿਹੜਾ ਰੈਜ਼ੋਲੂਸ਼ਨ ਤੁਸੀਂ ਅਸੈਂਬਲੀ ਦੀ ਫਲੋਰ ਤੇ ਲੈ ਕੇ ਆਏ ਹੋ ਬੰਦਿਆਂ ਨੂੰ ਛੁਡਾਉਣ ਲਈ। ਹੁਣ ਤੁਸੀਂ ਜੇ ਫੂਲਨ ਦੇਵੀ ਨੇ 22 ਠਾਕਰ ਮਾਰੇ ਸੀ, ਸ਼ਰੇਆਮ ਮਾਰੇ ਨੇ, ਜੇ ਤੁਸੀਂ ਉਹਦੇ ਖਿਲਾਫ ਕੇਸ ਵਾਪਸੀ ਲੈ ਸਕਦੇ ਹੋ, ਛੱਡ ਸਕਦੇ ਹੋ, ਜੇ ਦਾਰਾ ਸਿੰਘ ਛੱਡਿਆ ਜਾ ਸਕਦਾ ਹੈ, ਜੇ ਤੁਸੀਂ ਕਿਸ਼ੋਰੀ ਲਾਲ ਵਰਗੇ ਛੱਡ ਸਕਦੇ ਹੋ, ਜਸਵੰਤ ਸਿੰਘ ਖਾਲੜੇ ਦੇ ਕਾਤਲ ਛੱਡ ਸਕਦੇ ਹੋ, ਤਾਂ ਫਿਰ ਇਹਨਾਂ ਸਿੰਘਾਂ ਨੂੰ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਇਹ ਪ੍ਰੈਸ਼ਰ ਹੀ ਨਹੀਂ ਬਣਾ ਰਹੇ।
ਸਤਿ ਸ਼੍ਰੀ ਅਕਾਲ ਇੱਕ ਵਾਰੀ ਫੇਰ ਤੋਂ। balwant singh rajoana ਦੀ ਕਿਉਂਕਿ ਫਾਂਸੀ ਦੀ ਸਜ਼ਾ ਉਹਨਾਂ ਨੂੰ ਹੋਈ ਹੋਈ ਹੈ, ਤਾਂ ਉਦੋਂ ਬਾਅਦ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਜਿਹੜੀ ਹੁਣ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ, ਉਹਦੇ ਵਿੱਚ ਨਾ ਤਾਂ ਇਹ ਹੈ ਵੀ ਉਹਨਾਂ ਨੂੰ ਫਾਂਸੀ ਦਿੱਤੀ ਜਾਣੀ ਹੈ ਤੇ ਨਾ ਹੀ ਇਹ ਹੈ ਵੀ ਅੱਗੇ ਨੂੰ ਕੋਈ ਰਾਹਤ ਮਿਲ ਸਕਦੀ ਹੈ। ਹਾਲਾਂਕਿ ਸਰਕਾਰਾਂ ਤੇ ਇਸ ਗੱਲ ਨੂੰ ਲੈ ਕੇ ਜ਼ਰੂਰ ਰੋਸਗੀ ਰਹੀ ਕਿ ਆਖਰ ਜਦੋਂ ਉਹਨਾਂ ਨੂੰ ਛੱਡੇ ਜਾਣ ਨੂੰ ਲੈ ਕੇ ਗੱਲ ਹੋ ਚੁੱਕੀ ਸੀ, ਐਲਾਨ ਹੋ ਚੁੱਕਿਆ ਸੀ, ਤਾਂ ਆਖਰਕਾਰ ਛੱਡਿਆ ਕਿਉਂ ਨਹੀਂ ਗਿਆ। ਦੂਜੇ ਪਾਸੇ ਗੱਲ ਇਹ ਕਿ ਇੱਕ ਜਦੋਂ ਐਜੀਟੇਸ਼ਨ ਦੇਖਦੇ ਆ ਤਾਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਈ ਸਿੰਘ ਹੈਗੇ ਨੇ, ਪਰ ਸਿਰਫ rajoana ਨੂੰ ਲੈ ਕੇ ਹੀ ਕਿਉਂ ਜਿਹੜਾ ਇਸ ਵਾਰੀ ਫੇਰ ਇੱਕ ਵਾਰੀ ਮੁੱਦਾ ਗਰਮਾਇਆ ਦਿਖਦਾ ਹੈਗਾ। ਸਾਡੇ ਨਾਲ ਐਡਵੋਕੇਟ ਸਿਮਰਨਜੀਤ ਸਿੰਘ ਨੇ। ਸਿਮਰਨ ਜੀ, ਦੇਖਿਆ ਜਾਵੇ ਪਹਿਲਾਂ ਤਾਂ ਇਹ ਸਿਚੁਏਸ਼ਨ ਹੁਣ ਹੈ ਕੀ ਹੈ, ਕਿਉਂਕਿ ਕਈ ਵਾਰੀ ਕੇਸ ਇੱਕ ਹੋ ਗਿਆ, ਉਸ ਤੋਂ ਬਾਅਦ ਕੁਝ ਵਾਪਸ ਐਪਲੀਕੇਸ਼ਨ ਕੋਈ ਵਾਪਸ ਲੈ ਲਈ, ਕੋਈ ਕੇਸ ਵਾਪਸ ਲੈ ਲਿਆ। ਐਟ ਪ੍ਰੈਜ਼ੈਂਟ ਸਿਚੁਏਸ਼ਨ rajoana ਦੀ ਫਾਂਸੀ ਤੋਂ ਬਾਅਦ ਡਾਇਰੈਕਟਲੀ ਹੁਣ ਕੀ ਹੈਗੀ?
ਮੈਂ ਤੁਹਾਨੂੰ ਬੈਕਗ੍ਰਾਉਂਡ 'ਚ ਲੈ ਕੇ ਜਾਵਾਂਗਾ। 1995, 31 ਅਗਸਤ 1995 ਨੂੰ ਪੰਜਾਬ ਦੇ ਫਾਰਮਰ ਚੀਫ ਮਿਨਿਸਟਰ ਬੇਅੰਤ ਸਿੰਘ ਦਾ ਕਤਲ ਹੁੰਦਾ ਹੈ। ਉਸ ਕਤਲ ਤੋਂ ਬਾਅਦ FIR ਦਰਜ ਹੁੰਦੀ ਹੈ ਚੰਡੀਗੜ੍ਹ 'ਚ, ਜਿਹਦੇ ਵਿੱਚ ਟੋਟਲ 8 ਬੰਦੇ ਫੜੇ ਜਾਂਦੇ ਨੇ।
ਹਨਾ, ਬਾਕੀ ਜਿਹੜੇ ਨੇ ਪੀਓ ਡਿਕਲੇਅਰਡ ਨੇ। ਉਹਨਾਂ 'ਚ ਭਾਈ ਜਗਤਾਰ ਸਿੰਘ ਹਵਾਰਾ, ਭਾਈ rajoana ਨੂੰ ਦੋਨਾਂ ਨੂੰ ਫਾਂਸੀ ਹੁੰਦੀ ਹੈ। ਉਹ ਜਦੋਂ ਟ੍ਰਾਇਲ ਸ਼ੁਰੂ ਹੁੰਦਾ, ਚਾਰਜ ਫਰੇਮ ਹੋ ਜਾਂਦੇ ਨੇ, ਉਸ ਤੋਂ ਬਾਅਦ rajoana ਸਾਹਿਬ ਕਹਿੰਦੇ ਨੇ ਕਿ ਮੈਨੂੰ ਇੰਡੀਅਨ ਜੁਡੀਸ਼ਰੀ ਤੇ ਯਕੀਨ ਨਹੀਂ ਹੈਗਾ, ਮੈਂ ਕੋਈ ਕੇਸ ਨਹੀਂ ਲੜਨਾ, ਕੋਈ ਅਪੀਲ ਦਲੀਲ ਨਹੀਂ ਕਰਨੀ। 2012 ਦੇ ਵਿੱਚ ਜਦੋਂ ਹਾਈ ਕੋਰਟ ਉਸ ਫਾਂਸੀ ਨੂੰ ਕਨਫਰਮ ਕਰ ਦਿੰਦੀ ਹੈ, ਜਦੋਂ ਵੀ ਕਿਸੇ ਨੂੰ ਫਾਂਸੀ ਹੁੰਦੀ ਹੈ ਸੈਸ਼ਨ ਕੋਰਟ ਕਰਦੀ ਹੈ ਤੇ ਉਹਦੀ ਜਿਹੜੀ ਕਨਫਰਮੇਸ਼ਨ ਹੁੰਦੀ ਹੈ ਉਹ ਹਾਈ ਕੋਰਟ ਕਰਦੀ ਹੈ। ਕਿਉਂਕਿ rajoana ਸਾਹਿਬ ਅਪੀਲ 'ਚ ਨਹੀਂ ਗਏ, ਇਹਨਾਂ ਦੀ ਉਹਨਾਂ ਨੇ ਫਾਂਸੀ ਕਨਫਰਮ ਕਰ ਦਿੱਤੀ। 31 ਮਾਰਚ 2012 ਨੂੰ ਜਦੋਂ ਇਹਨਾਂ ਨੂੰ ਫਾਂਸੀ ਲਾਉਣੀ ਸੀ ਤੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਵਿਰੋਧ ਹੋਇਆ। ਉਦੋਂ ਫਿਰ ਸ਼੍ਰੋਮਣੀ ਕਮੇਟੀ ਰਾਸ਼ਟਰਪਤੀ ਕੋਲ ਚਲੇ ਗਈ ਮਰਸੀ ਪਟੀਸ਼ਨ ਲੈ ਕੇ। ਉਸ ਮਰਸੀ ਪਟੀਸ਼ਨ ਨੂੰ ਸਟੇ ਕਰ ਦਿੱਤਾ ਰਾਸ਼ਟਰਪਤੀ ਨੇ। ਉਸ ਤੋਂ ਬਾਅਦ ਜਿਹੜਾ ਹੋਮ ਮਿਨਿਸਟਰ ਸੀ ਅਮਿਤ ਸ਼ਾਹ, ਉਹਨੇ ਕਿਹਾ ਕਿ ਅਸੀਂ ਛੱਡਣ ਜਾ ਰਹੇ ਹਾਂ। ਹੁਣ ਉਸ ਤੋਂ ਬਾਅਦ ਇੱਕ ਜਿਹੜੀ ਪਟੀਸ਼ਨ ਸੀ ਉਹ rajoana ਉਹਨਾਂ ਵੱਲੋਂ ਫਾਈਲ ਹੋ ਗਈ ਕਿ ਮੇਰੀ ਇੰਨਾ ਚਿਰ ਹੋ ਗਿਆ ਕੇਸ ਦੀ ਸੁਣਵਾਈ ਨਹੀਂ ਹੋ ਰਹੀ, ਮੇਰੀ ਸੁਣਵਾਈ ਕੀਤੀ ਜਾਏ।
ਇਹ ਪਟੀਸ਼ਨ ਫਿਰ ਉਹਨਾਂ ਨੇ ਦਾਖਲ ਕਰੀ।
ਹਾਂਜੀ, ਸੋ ਉਸ ਕੇਸ ਤੇ ਵੀ ਸੁਣਵਾਈ ਨਹੀਂ ਹੋ ਰਹੀ। ਹੁਣ ਇਹਨਾਂ ਨੇ ਕਿਹਾ ਕਿ ਅਸੀਂ ਦੁਬਾਰਾ ਉਹਦੇ ਵਿੱਚ ਕੋਈ ਐਪਲੀਕੇਸ਼ਨ ਪੁੱਟ ਕੀਤੀ ਹੈ ਜਿਹਦੇ ਵਿੱਚ ਡਾਇਰੈਕਸ਼ਨਸ ਹੋ ਗਈਆਂ ਨੇ ਪੰਜਾਬ ਇਹਨੂੰ ਚੰਡੀਗੜ੍ਹ ਗੌਰਮੈਂਟ ਨੂੰ ਵੀ, ਯੂਨੀਅਨ ਨੂੰ ਵੀ ਤੇ ਅਦਰ ਸਾਈਟਸ ਨੂੰ ਵੀ, ਤੇ ਇਹ ਜਿਹੜਾ 4 ਹਫ਼ਤਿਆਂ ਦੇ ਵਿੱਚ ਵਿੱਚ ਇਹ ਤੋਂ ਜਵਾਬ ਮੰਗਿਆ ਹੈ।
ਹੁਣ ਇਹ ਚਾਹੁੰਦੇ ਕੀ ਨੇ ਕਿ ਵੀ ਡਿਸਾਈਡ ਹੋਵੇ ਵੀ ਫਾਂਸੀ ਹੋਣੀ ਹੈ ਜਾਂ ਰਾਹਤ ਮਿਲਣੀ ਹੈ ਜਾਂ ਅੰਦਰ ਹੀ ਉਹਨਾਂ ਨੇ ਜੇਲ੍ਹ 'ਚ ਹੀ ਰਹਿਣਾ?
ਉਹ ਤਾਂ ਕਹਿੰਦਾ ਮੇਰਾ ਕੇਸ ਡਿਸਾਈਡ ਕੀਤਾ ਜਾਏ, ਮੈਨੂੰ ਰਿਲੀਜ਼ ਕੀਤਾ ਜਾਏ। ਹੁਣ ਅਸੀਂ ਇਹਨੂੰ ਦੋ ਤਰੀਕਿਆਂ ਨਾਲ ਦੇਖਦੇ ਹਾਂ। ਦੇਖੋ, ਜਿਹੜਾ ਆਲ ਸੈਵਨਸ ਦਾ ਡਿਫਰੈਂਟ ਕੇਸ ਹੈ। ਅੱਠਵਾਂ ਬੰਦਾ ਜਿਹੜਾ ਨਸੀਬ ਸਿੰਘ ਸੀ, ਉਹ ਸਜ਼ਾ ਕੱਟ ਕੇ ਆ ਚੁੱਕਿਆ। ਇਸ ਕੇਸ 7 ਬੰਦੇ ਟੋਟਲ ਨੇ ਅੱਜ ਦੀ ਡੇਟ 'ਚ ਹਾਂ, ਇਹਨਾਂ ਨੇ ਕੀ ਕੀਤਾ ਹੈ ਕਿ ਭਾਈ ਜਿਹੜਾ ਜਗਤਾਰ ਸਿੰਘ ਹਵਾਰਾ ਸੀ, ਉਹਨਾਂ ਨੂੰ ਫਾਂਸੀ ਹੋਈ ਸੀ, ਜੱਜ ਨੇ ਫਾਂਸੀ ਤੋੜ ਕੇ life imprisonment till natural death ਕਰ ਦਿੱਤਾ ਸੀ।
ਜਿਹੜੇ ਅਰੈਸਟ ਨੇ।
ਉਹਦੇ ਅਗੇਂਸਟ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਸੀਬੀਆਈ ਚਲੇ ਗਈ, ਸੋ ਉਹ ਵੀ ਕੇਸ ਪੈਂਡਿੰਗ ਹੈ। ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਤਾਰਾ, ਦੋਨਾਂ ਨੂੰ ਨੈਚੁਰਲ ਡੈਥ ਤੱਕ ਲਾਈਫ ਇੰਪ੍ਰਿਜ਼ਨਮੈਂਟ ਹੈਗੀ ਹੈ। ਦੂਸਰੇ ਤਿੰਨ ਬੰਦੇ ਨੇ, ਉਹਨਾਂ ਨੂੰ ਸਿੰਪਲ ਇੰਪ੍ਰਿਜ਼ਨਮੈਂਟ ਹੈਗੀ ਹੈ।
ਇਹਦੇ 'ਚ ਫਿਰ ਕੋਈ ਪਰੋਲ ਵਗੈਰਾ ਵੀ ਨਹੀਂ ਮਿਲਦੀ ਹੁੰਦੀ ਜਿਹੜੀ ਐ ਨੈਚੁਰਲ ਡੈਥ ਵਾਸਤੇ ਅਨਾਉਂਸ ਹੋ ਜੇ?
ਦੇਖੋ, ਜਦੋਂ ਅਦਰ ਕੇਸਿਸ ਨੇ, ਮਤਲਬ ਦੇਖੋ, ਦੂਜੇ ਕੇਸਿਸ ਮੈਂ ਡਿਸਕਸ ਨਹੀਂ ਕਰਦਾ। ਜਿਹੜਾ ਕੇਸ ਭਾਈ balwant singh rajoana ਦਾ ਹੈ, ਇਹਨਾਂ ਨੂੰ 29 ਸਾਲ ਹੋ ਗਏ ਨੇ। ਇਹਨਾਂ ਤੇ ਸਿਵਾਏ ਬੇਅੰਤ ਸਿੰਘ ਮਰਡਰ ਕੇਸ ਤੋਂ ਕੋਈ ਵੀ FIR ਨਹੀਂ ਹੈ। ਇਹਨਾਂ ਦਾ ਕੋਈ ਮਿਸਕੰਡਕਟ ਐਸਾ ਨਹੀਂ ਹੈਗਾ ਕਿ ਇਹਨਾਂ ਨੂੰ ਪੈਰੋਲ ਨਾ ਦਿੱਤੀ ਜਾਏ। ਤੁਸੀਂ 29 ਸਾਲ ਤੋਂ ਨਾ ਤੇ ਬੰਦੇ ਦੀ ਜਿਹੜੀ ਹੈ ਪੈਰੋਲ ਦੇ ਰਹੇ ਹੋ, ਤੇ ਸੁਪਰੀਮ ਕੋਰਟ ਦੀਆਂ ਨੰਬਰ ਆਫ ਲੈਂਡਮਾਰਕ ਜਜਮੈਂਟਸ ਨੇ ਜਿਹਦੇ 'ਚ ਲੌਂਗ ਕਸਟਡੀ ਨੂੰ ਬੇਸ ਬਣਾ ਕੇ, ਉਹਦੇ ਕੰਡਕਟ ਨੂੰ ਬਣਾ ਕੇ ਬੰਦਿਆਂ ਨੂੰ ਛੱਡਿਆ ਗਿਆ। ਹੁਣ ਦੂਸਰਾ ਪੱਖ ਇਸ ਕੇਸ ਦੇ ਵਿੱਚ ਹੈ ਇੰਡੀਅਨ ਗਵਰਨਮੈਂਟ ਦਾ।
ਬਈ ਇੰਡੀਅਨ ਗਵਰਨਮੈਂਟ ਨੂੰ ਇੱਕ ਪਾਸੇ ਤਾਂ ਇਹ ਜਿਹੜਾ ਕੁਲਭੂਸ਼ਣ ਜਾਧਵ ਹੈ, ਜਿਹੜਾ ਜਸੂਸ ਸੀ, ਜਿਹਨੂੰ ਪਾਕਿਸਤਾਨ ਨੇ ਫਾਂਸੀ ਕੀਤੀ ਹੈ, ਜਿਹਦਾ ਕੇਸ ਯੂਐਨ 'ਚ ਪੈਂਡਿੰਗ ਹੈ, ਉੱਥੇ ਇੰਡੀਅਨ ਗਵਰਨਮੈਂਟ ਕਹਿੰਦੀ ਹੈ ਕਿ ਕੁਲਭੂਸ਼ਣ ਨੂੰ ਫਾਂਸੀ ਨਹੀਂ ਹੋਣੀ ਚਾਹੀਦੀ। ਐਵੇਂ ਹੀ ਜਿਹੜੇ 8 ਬੰਦੇ ਇਹਨਾਂ ਦੇ ਫੜੇ ਗਏ ਸੀ ਕਤਰ ਵਿੱਚ, ਉਹਨਾਂ ਨੂੰ ਛੁਡਾਉਣ ਲਈ Indian state prime minister Modi ਫਟਾਫਟ ਚਲਾ ਗਿਆ ਉੱਥੋਂ, ਉਹਨਾਂ ਦੀ ਫਾਂਸੀ ਵੀ ਮਾਫ ਕਰ ਇਹਨਾਂ ਨੇ ਸਟੇ ਕਰਾ ਲਈ। ਇੱਥੇ ਜਿਹੜਾ ਸਿੱਖ 29 ਸਾਲ ਤੋਂ ਜੇਲ੍ਹ 'ਚ ਬੰਦ ਹੈ, ਜਿਹਦਾ ਕੋਈ ਦੂਜਾ ਕ੍ਰਿਮੀਨਲ ਟਰੈਕ ਰਿਕਾਰਡ ਨਹੀਂ ਹੈਗਾ, ਉਹਨੂੰ ਤੁਸੀਂ ਛੱਡ ਨਹੀਂ ਰਹੇ ਹੈਗੇ। ਤੇ ਜਿਹੜੀ ਗੱਲ ਸੁਪਰੀਮ ਕੋਰਟ ਦੀ ਹੈ, ਉੱਥੇ ਮੈਂ ਪਹਿਲੇ ਵੀ ਕਈ ਵਾਰੀ ਕਿਹਾ ਹੈ ਕਿ ਜਿਹੜਾ ਜਿਵੇਂ ਤੁਸੀਂ ਉਹ ਬਜਰੰਗ ਦਲ ਵਾਲਾ ਜਿਹੜਾ ਦਾਰਾ ਸਿੰਘ ਸੀ, ਰਵਿੰਦਰ ਕੁਮਾਰ ਹੈ, ਜਿਹਨੇ ਦੋ ਬੱਚੇ ਜਿਹੜੇ ਇੱਕ 6 ਸਾਲ ਤੇ 10 ਸਾਲ ਦਾ ਬੱਚਾ ਹੈ, ਇੱਕ ਪਾਦਰੀ ਸੀ ਆਸਟ੍ਰੇਲੀਅਨ ਗ੍ਰਾਮ ਸਟੇਨਸ, ਉਹਨੂੰ ਓਪਨ ਜੀਪ 'ਚ ਮਾਰਿਆ ਗਿਆ, ਤੇਲ ਸੁੱਟ ਕੇ ਉਹਨੂੰ ਮਾਰਿਆ। ਉਸ ਕੇਸ ਦੇ ਵਿੱਚ ਵੀ ਤੁਸੀਂ ਫਾਂਸੀ ਨੂੰ ਲਾਈਫ ਇੰਪ੍ਰਿਜ਼ਨਮੈਂਟ 'ਚ ਕਨਵਰਟ ਕਰ ਦਿੱਤਾ। ਇੱਕ ਕਿਸ਼ੋਰੀ ਲਾਲ ਸੀ, ਜਿਹਨੇ 50 ਤੋਂ ਵੱਧ ਸਿੱਖਾਂ ਨੂੰ ਬੁੱਚੜ ਵਾਂਗੂ ਪੀਸਸ ਮਾਰਿਆ, ਉਹਨੂੰ 8 ਵਾਰੀ ਅਲੱਗ-ਅਲੱਗ ਕੇਸਾਂ 'ਚ ਫਾਂਸੀ ਹੋਈ ਹੈ, ਉਹਦੀ ਫਾਂਸੀ ਵੀ ਤੁਸੀਂ ਲਾਈਫ ਇੰਪ੍ਰਿਜ਼ਨਮੈਂਟ 'ਚ ਕਨਵਰਟ ਕਰ ਦਿੱਤੀ ਹੈ। ਤੇ ਇਹ ਸਿੱਖਾਂ ਦੇ ਕਾਤਲਾਂ ਨੂੰ ਤੁਸੀਂ ਛੱਡ ਰਹੀ ਹੈ, ਸੁਪਰੀਮ ਕੋਰਟ ਵੀ ਛੱਡ ਰਹੀ ਹੈ, ਸਰਕਾਰ ਵੀ ਛੱਡ ਰਹੀ ਹੈ, ਤੇ ਜਿਹੜੇ ਬੰਦੇ ਹੁਣ 35 35 36 36 ਸਾਲ ਦੀਆਂ ਸਜ਼ਾਵਾਂ ਹੋ ਗਈਆਂ ਨੇ, ਉਹਨਾਂ ਨੂੰ ਤੁਸੀਂ ਛੱਡ ਕਿਉਂ ਨਹੀਂ ਰਹੇ?
ਪਰ ਇਹਦੇ 'ਚ ਸਿਮਰਨ ਜੀ, ਜਿਵੇਂ ਤੁਸੀਂ ਕਿਹਾ ਵੀ ਬਾਕੀ ਵੀ ਲੋਕ ਨੇ, ਕਦੇ ਹੋਰਾਂ ਦੇ ਨਾਮ ਕਿਉਂ ਨਹੀਂ ਸੁਣਨ ਨੂੰ ਮਿਲਦੇ? ਉਹਨਾਂ ਨੂੰ ਲੈ ਕੇ ਕੀ ਕਦੇ ਕੋਈ ਰਾਹਤ ਵਾਸਤੇ ਪਟੀਸ਼ਨ ਜਾਂ ਕਾਨੂੰਨੀ ਤੌਰ ਤੇ ਅੱਗੇ ਨਹੀਂ ਵਧਿਆ ਗਿਆ ਹੈਗਾ? Rajoana ਦਾ ਹੀ ਇਸ ਵਾਰੀ ਜਿਵੇਂ ਮਸਲਾ ਦਿਖਦਾ, ਇਦੋਂ ਵੀ ਪਹਿਲਾਂ ਵੀ ਆ, ਹਾਲਾਂਕਿ Rajoana ਵੀ ਹੋਣੇ ਚਾਹੀਦੇ ਆ, ਪਰ ਨਾਲ ਨਾਲ ਬਾਕੀਆਂ ਦੇ ਕੇਸ ਕੀ ਇਸ ਤਰ੍ਹਾਂ ਦੇ ਨਾਲ ਸਟੈਂਡ ਨਹੀਂ ਕਰਦੇ?
ਉਹਦੇ ਵਿੱਚ ਇਵੇਂ ਹੈਗਾ, ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਹਨੂੰ ਬਾਦਲ ਚਲਾ ਰਿਹਾ ਹੈ, ਬਾਦਲ ਦਾ ਗਰੁੱਪ, ਤੇ ਬਾਦਲ ਨੂੰ ਇਹ ਲੱਗਦਾ ਹੈ ਕਿ ਜਿਹੜੇ ਬੰਦੇ ਪ੍ਰੋ ਬਾਦਲ ਨੇ, ਜਿਹੜੇ ਪੋਲੀਟੀਕਲੀ ਉਹਨੂੰ ਬੈਨੀਫਿਟ ਦੇ ਸਕਦੇ ਨੇ, ਉਹਨਾਂ ਦੀ ਗੱਲ ਕਰਦਾ ਹੈ, ਦੂਜੇ ਬੰਦਿਆਂ ਦੀ ਉਹ ਗੱਲ ਕਰ ਨਹੀਂ ਰਹੇ। ਤੇ ਇਹ ਬੜਾ ਆਮ ਲੋਕਾਂ ਨੂੰ ਪਤਾ ਨਹੀਂ ਹੈਗਾ। ਇੱਕ ਪਾਸੇ ਤੇ ਇਹ ਪਹਿਲਾ ਹੀ ਚੀਫ ਮਿਨਿਸਟਰ ਹੈ, ਮਤਲਬ ਅਸੀਂ ਭਾਈ ਜਗਤਾਰ ਸਿੰਘ ਤਾਰੇ ਦੇ ਕੇਸ ਵਿੱਚ ਕਿਹਾ ਸੀ, ਜਿਵੇਂ ਜਨਰਲ ਡਾਇਰ ਨੇ ਦੇ ਆਰਡਰਸ ਨਾਲ ਜਲਿਆਂਵਾਲੇ ਬਾਗ 'ਚ ਇਨੋਸੈਂਟਸ ਦੀ ਕਿਲਿੰਗ ਹੋਈ ਹੈ, ਐਵੇਂ ਹੀ ਬੇਅੰਤ ਸਿੰਘ ਦੇ ਆਰਡਰਸ ਦੇ ਨਾਲ ਪੰਜਾਬ 'ਚ ਇਨੋਸੈਂਟਸ ਦੀ ਕਿਲਿੰਗ ਹੋਈ ਹੈ। ਜਦੋਂ ਬੇਅੰਤ ਸਿੰਘ ਦੀ ਮੌਤ ਹੋਈ ਹੈ ਤੇ ਪ੍ਰਕਾਸ਼ ਸਿੰਘ ਬਾਦਲ ਆਪ ਦੀ ਲੀਡਰਸ਼ਿਪ ਦੇ ਨਾਲ ਉੱਥੇ ਜਾ ਕੇ ਬਹਿ ਗਿਆ ਸੀ ਬੇਅੰਤ ਸਿੰਘ ਵਾਲੇ ਪਾਸੇ। ਤੇ ਇਹ ਦੋ ਪਾਸੇ ਕਿਵੇਂ ਚੱਲ ਸਕਦੇ ਨੇ ਬਾਦਲ ਦਲੀਏ? ਇਹਦਾ ਇਹ ਜਵਾਬ ਨਹੀਂ ਦੇ ਰਹੇ। ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਰਾਸ਼ਟਰਪਤੀ ਨੂੰ ਇਹਨਾਂ ਨੇ ਮਰਸੀ ਪਟੀਸ਼ਨ ਦਿੱਤੀ ਹੈ, ਜਿਹੜੀ ਇਹਨਾਂ ਦੀ ਸੁਪਰੀਮ ਕੋਰਟ 'ਚ ਪਟੀਸ਼ਨ ਹੈ, ਇਹਨਾਂ ਨੇ ਕਿਤੇ ਨਹੀਂ ਮੈਂਸ਼ਨ ਕੀਤਾ ਹੈ ਕਿ 1984 ਦੇ ਵਿੱਚ ਦਰਬਾਰ ਸਾਹਿਬ ਢਾਇਆ ਗਿਆ ਅਟੈਕ ਵਿੱਚ, 12-13 ਕਾਂਗਰਸੀ ਸਟੇਟਾਂ ਦੇ ਵਿੱਚ ਸਿੱਖਾਂ ਦੀ ਲਾਈਵ ਬਰਨਿੰਗ ਹੋਈ ਹੈ।
ਅਕਾਲ ਤਖਤ ਸਾਹਿਬ ਦਾ ਜਥੇਦਾਰ ਸ਼ਹੀਦ ਕੀਤਾ ਹੈ, ਦੋ ਮੈਂਬਰ ਪਾਰਲੀਮੈਂਟ ਮਰੇ ਨੇ ਔਰ ਹਜ਼ਾਰਾਂ ਜਸਵੰਤ ਸਿੰਘ ਖਾਲੜੇ ਵਰਗੇ ਕਈ ਇਨੋਸੈਂਟ ਬੰਦਿਆਂ ਦੀ ਕਿਲਿੰਗ ਹੋਈ ਹੈ।
ਤੁਹਾਡੇ ਕਹਿਣ ਦਾ ਮਤਲਬ ਗਰਾਊਂਡ ਨਹੀਂ ਦਿੱਤਾ ਇਹਦੇ ਪਿੱਛੇ ਦਾ ਵੀ ਆਖਰ ਕਿਉਂ rajoana ਹੋਰਾਂ ਨੇ ਇਸ ਤਰ੍ਹਾਂ ਨਾ ਕਰਿਆ ਸੀ।
ਮਤਲਬ ਤੁਸੀਂ ਜਦੋਂ ਤੱਕ ਲੀਡਰ ਤੋਂ ਹੀ ਹੁੰਦਾ ਨਾ ਜਿਹੜਾ, ਚਾਹੇ ਉਹ ਸੁਪਰੀਮ ਕੋਰਟ ਦੇ ਜੱਜ ਨੇ, ਚਾਹੇ ਉਹ ਰਾਸ਼ਟਰਪਤੀ ਹੈ, ਪ੍ਰਾਈਮ ਮਿਨਿਸਟਰ ਹੈ, ਉਹਦੀ ਅੱਖ 'ਚ ਅੱਖ ਪਾ ਕੇ ਤੁਸੀਂ ਪੰਜਾਬ ਦਾ ਪੱਖ ਤੇ ਰੱਖੋ। ਤੇ ਸ਼੍ਰੋਮਣੀ ਕਮੇਟੀ ਨੇ ਮੈਂ ਨਹੀਂ ਸਮਝਦਾ ਕਿ ਇਹ ਗੱਲ ਕਿਉਂ ਨਹੀਂ ਕੀਤੀ ਹੈਗੀ, ਕਿਉਂ ਜੁਰਅਤ ਨਹੀਂ ਕਰ ਰਹੇ। ਪੈਸਾ ਗੁਰੂ ਦੀ ਗੋਲਕ ਦਾ ਹੈ, ਉਹ ਗੁਰੂ ਦੀ ਗੋਲਕ ਦਾ ਪੈਸਾ ਖਰਚ ਕੇ ਉਹਨੂੰ ਪੋਲੀਟੀਕਲੀ ਐਵੇਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਵੇਂ ਉਹਨੂੰ ਕੈਸ਼ ਕਰਨਾ ਹੁੰਦਾ ਹੈ। ਦੇਖੋ, ਕਿੰਨੀ ਵਾਰੀ ਇਹਨਾਂ ਦੀ ਗੌਰਮੈਂਟਸ ਰਹੀਆਂ ਨੇ, ਇਹਨਾਂ ਨੇ ਕਦੇ ਕੋਈ ਰੈਜ਼ੋਲੂਸ਼ਨ ਨਹੀਂ ਪਾਇਆ ਹੈਗਾ। ਤਿੰਨ ਵਾਰੀ ਸਰਕਾਰ ਰਹੀ ਹੈ 95 ਤੋਂ ਬਾਅਦ ਬਾਦਲ ਦਲੀਆਂ ਦੀ। ਇਹਨਾਂ ਨੂੰ ਪੁੱਛੋ ਕਿ ਕਿਹੜਾ ਰੈਜ਼ੋਲੂਸ਼ਨ ਤੁਸੀਂ ਅਸੈਂਬਲੀ ਦੀ ਫਲੋਰ ਤੇ ਲੈ ਕੇ ਆਏ ਹੋ ਬੰਦਿਆਂ ਨੂੰ ਛਡਾਉਣ ਲਈ। ਇਹਨਾਂ ਦੇ ਪੈਰਲਲ ਜਿਹੜੀ ਤਾਮਿਲਨਾਡੂ ਦੀ ਗੌਰਮੈਂਟ ਸੀ, ਉੱਥੋਂ ਦੀ ਅਸੈਂਬਲੀ ਨੇ ਮਤਾ ਪਾਇਆ ਕਿ ਜਿਹੜੇ ਇਹ ਬੰਦੇ ਨੇ ਰਜੀਵ ਕਤਲ ਕੇਸ ਰਿਲੀਜ਼ ਹੋਣੇ ਚਾਹੀਦੇ ਨੇ। ਸੋ ਇਹ ਪੋਲੀਟੀਕਲੀ ਉਹਨੂੰ ਕੈਸ਼ ਕਰਨਾ ਚਾਹੁੰਦੇ ਨੇ ਇਹ ਲੋਕ।
ਤੁਹਾਡੇ ਕਹਿਣ ਦਾ ਭਾਵ ਕਿ rajoana ਨੂੰ ਇਸ ਲਈ ਸਪੋਰਟ ਕਰਦੇ ਆ ਨੇ ਕਿ ਆਖਰ ਉਹਨਾਂ ਨੂੰ ਲੱਗਦਾ ਵੀ ਸ਼ਾਇਦ rajoana ਸਾਡੇ ਪੱਖ 'ਚ ਉਹ ਕਰਨ ਜਾਂ ਮੈਸੇਜ ਆਊਗਾ।
ਦੇਖੋ, ਪਹਿਲੀ ਗੱਲ ਹੈ ਕਿ rajoana ਸਾਹਿਬ 29 ਸਾਲ ਤੋਂ ਜੇਲ੍ਹ 'ਚ ਨੇ। ਰੈਸਟ ਆਫ ਕੇਸ ਉਹਨਾਂ ਦਾ ਡਿਫਰੈਂਸ ਹੈ ਕਿ ਉਹਨਾਂ ਤੇ ਕੋਈ ਵੀ ਇਸ ਕੇਸ ਤੋਂ ਬਿਨਾਂ ਕੋਈ FIR ਨਹੀਂ ਹੈ। ਐਵੇਂ ਜਿਹੜੇ ਤਿੰਨ ਦੂਸਰੇ ਨੇ, ਸ਼ਮਸ਼ੇਰ ਸਿੰਘ, ਭਾਈ ਲਖਵਿੰਦਰ ਸਿੰਘ ਤੇ ਭਾਈ ਗੁਰਮੀਤ ਸਿੰਘ, ਉਹਨਾਂ ਦੇ ਖਿਲਾਫ ਵੀ ਕੋਈ FIR ਨਹੀਂ ਹੈ। ਚਾਰ ਕੇਸ ਐਸੇ ਨੇ ਕਿ ਜਿਹੜੇ ਇੱਕ ਹੀ ਇਹ ਜਿਹੜੇ ਤੁਹਾਨੂੰ ਸਰਕਮਸਟੈਂਸਸ ਦੱਸੇ ਨੇ, ਉਹ ਤੋਂ ਮੋਟੀਵੇਟ ਹੋ ਕੇ ਇਹਦੇ 'ਚ ਇਨਵੋਲਵ ਹੋਏ ਨੇ। ਸੋ ਇਹ ਜੈਨੂਅਨ ਕੇਸਸ ਨੇ। ਸਟੇਟ ਕੋਲ ਬੜੀ ਪਾਵਰ ਹੁੰਦੀ ਹੈ। ਹੁਣ ਤੁਸੀਂ ਜੇ ਫੂਲਨ ਦੇਵੀ ਨੇ 22 ਠਾਕਰ ਮਾਰੇ ਸੀ, ਸ਼ਰੇਆਮ ਮਾਰੇ ਨੇ, ਜੇ ਤੁਸੀਂ ਉਹਦੇ ਖਿਲਾਫ ਕੇਸ ਵਾਪਸੀ ਲੈ ਸਕਦੇ ਹੋ, ਛੱਡ ਸਕਦੇ ਹੋ, ਜੇ ਦਾਰਾ ਸਿੰਘ ਛੱਡਿਆ ਜਾ ਸਕਦਾ ਹੈ, ਜੇ ਤੁਸੀਂ ਕਿਸ਼ੋਰੀ ਲਾਲ ਵਰਗੇ ਛੱਡ ਸਕਦੇ ਹੋ, ਜਸਵੰਤ ਸਿੰਘ ਖਾਲੜੇ ਦੇ ਕਾਤਲ ਛੱਡ ਸਕਦੇ ਹੋ, ਤੇ ਫਿਰ ਇਹਨਾਂ ਸਿੰਘਾਂ ਨੂੰ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਇਹ ਪ੍ਰੈਸ਼ਰ ਹੀ ਨਹੀਂ ਬਣਾ ਰਹੇ।
ਇਸ ਵਾਰੀ ਫਿਰ ਲਾਸਟ ਵਕੀਲ ਸਾਹਿਬ ਇਹ ਦੱਸਿਓ, ਇਸ ਵਾਰੀ ਜਿਹੜੀ ਆਹ ਲਾਈ ਹੈ ਇਹਨਾਂ ਨੇ ਐਪਲੀਕੇਸ਼ਨ, ਜੇ ਉਹਨੂੰ ਡਿਸਾਈਡ ਕਰਦੇ ਨੇ ਤਾਂ ਫਿਰ ਕੀ ਕਰਨਾ ਪਊਗਾ? ਕਹਿਣ ਦਾ ਮਤਲਬ ਕੀ ਉਹ ਇਹਦੇ ਵਿੱਚ ਸੁਪਰੀਮ ਕੋਰਟ ਕੀ ਡਿਸੀਜਨ ਲੈ ਸਕਦਾ ਹੈ?
ਦੇਖੋ, ਟੈਕਨੀਕਲ ਤੇ ਇਹ ਹੈਗਾ ਕਿ rajoana ਸਾਹਿਬ ਨੇ ਤੇ ਡਿਊਰਿੰਗ ਟ੍ਰਾਇਲ ਕਹਿ ਦਿੱਤਾ ਸੀ ਕਿ ਮੈਨੂੰ ਇਹਨਾਂ ਦੀ ਲੋੜ ਨਹੀਂ ਹੈਗੀ, ਮੈਨੂੰ ਯਕੀਨ ਨਹੀਂ ਹੈਗਾ ਇੰਡੀਅਨ ਜੁਡੀਸ਼ੀਅਲ ਸਿਸਟਮ ਤੇ। ਪਰ ਜਿਹੜਾ ਨੈਚੁਰਲ ਜਸਟਿਸ ਹੈ, ਉਹ ਬਹੁਤ ਕਲੀਅਰ ਹੈ। ਉਹ ਕਹਿੰਦਾ ਕਿ without the due procedure of law ਤੁਸੀਂ ਕਿਸੇ ਨੂੰ ਕਨਵਿਕਟ ਨਹੀਂ ਕਰ ਸਕਦੇ। ਤੇ rajoana ਸਾਹਿਬ ਨੇ ਉਸ ਟ੍ਰਾਇਲ ਨੂੰ ਤਾਂ ਚੈਲੰਜ ਨਹੀਂ ਕੀਤਾ ਹੈਗਾ। ਤੇ ਉਸ ਤੋਂ ਬਿਨਾਂ ਜਿਹੜੇ ਤਰੀਕੇ ਨਾਲ ਉਹ ਕਰਨਾ ਚਾਹੁੰਦੇ ਨੇ, ਮਤਲਬ ਮੇਰੀ as a lawyer perception different ਹੈ ਕਿ ਇੰਡੀਅਨ ਗਵਰਨਮੈਂਟ ਬਾਹਰ ਤਾਂ ਫਾਂਸੀ ਦਾ, ਯਾਦਵ ਦੇ ਕੇਸ ਵੀ ਫਾਂਸੀ ਦਾ ਵਿਰੋਧ ਕਰ ਰਹੀ ਹੈ ਤੇ ਕਤਰ 'ਚ ਵੀ ਵਿਰੋਧ ਕਰਦੀ ਹੈ, ਇੱਥੇ ਇਹ ਫਾਂਸੀ ਦੀ ਹਮਾਇਤ ਕਰਦੀ ਹੈ ਸਾਡੇ ਕੇਸਸ ਦੇ ਵਿੱਚ। ਤੇ ਜੇ ਇਹ ਫਿਰ ਇੰਡੀਅਨ ਗਵਰਨਮੈਂਟ ਸਿੱਖਾਂ ਨੂੰ, ਇੰਡੀਅਨ ਸਟੇਟ ਦਾ ਆਰਟੀਕਲ 14 ਕਹਿੰਦਾ ਹੈ ਕਿ ਕਾਨੂੰਨ ਦੀ ਨਜ਼ਰ 'ਚ ਸਾਰੇ ਬਰਾਬਰ ਨੇ, ਜੇ ਇਹ ਬਰਾਬਰ ਨਹੀਂ ਸਮਝ ਰਹੀ ਤੇ ਫਿਰ ਇਹ ਪ੍ਰਿਜ਼ਨਰ ਆਫ ਵਾਰ ਸਮਝ ਲੈਣ ਇਹਨਾਂ ਨੂੰ। ਤੇ ਜਿਹੜਾ ਪ੍ਰਿਜ਼ਨਰ ਆਫ ਵਾਰ ਹੈ, ਇੰਟਰਨੈਸ਼ਨਲ ਲਾਅ ਕਹਿੰਦਾ ਹੈ ਕਿ ਉਹਨੂੰ ਵੀ ਤੁਸੀਂ ਫਾਂਸੀ ਨਹੀਂ ਕਰ ਸਕਦੇ।
ਹੁਣ ਇਹਦੇ 'ਚ ਮੇਰੇ ਪੁੱਛਣ ਦਾ ਭਾਵ ਇਹ ਸੀ ਵੀ ਇਹ ਉਹਨਾਂ ਨੇ ਫਾਂਸੀ ਨੂੰ ਡਿਸਾਈਡ ਕਰਨ ਵਾਸਤੇ ਕਿਹਾ ਵੀ ਹੋਵੇ ਜਾਂ ਨਹੀਂ, ਜਾਂ ਇਹ ਹੈ ਵੀ ਜਿਹੜਾ ਉਹਨਾਂ ਨੂੰ ਛੱਡਿਆ ਜਾਵੇ, ਯਾਨੀ ਕਿ ਬਾਹਰ ਕੱਢਿਆ ਜਾਵੇ।
ਦੇਖੋ, ਮੇਰੀ ਨਜ਼ਰ ਜਿਹੜਾ ਮੈਂ ਪਟੀਸ਼ਨ ਤਾਂ ਪੜ੍ਹੀ ਨਹੀਂ ਹੈਗੀ, ਪਰ ਜਿਹੜੀ ਮੀਡੀਆ ਦੇ ਵਿੱਚ ਹੈ ਉਹ ਤੇ ਇਹ ਹੈਗੀ ਹੈ ਕਿ rajoana ਸਾਹਿਬ ਨੇ ਕਿਹਾ ਕਿ ਮੇਰਾ ਕੇਸ ਡਿਸਾਈਡ ਕੀਤਾ ਜਾਏ।
ਵੀ ਜਾਂ ਛੱਡੋ ਜਾਂ ਫਿਰ
ਨਹੀਂ, ਛੱਡਣਾ ਦੀ ਡਿਫਰੈਂਟ ਹੈ ਨਾ, ਮਤਲਬ ਉਹ ਤਾਂ ਫਿਰ ਡਿਫਰੈਂਟ ਪੈਰਾਮੀਟਰਸ ਜਿਹੜੇ ਹੈਗੇ ਨੇ ਉਹ ਤੇ ਦੇਖਣਗੇ।
ਫਾਂਸੀ ਨੂੰ ਲੈ ਕੇ ਇਕੱਲਾ ਫਾਂਸੀ ਦਾ।
ਉਹਨਾਂ ਨੇ ਤਾਂ ਕਿਹਾ ਮੇਰੇ ਕੇਸ ਨੂੰ ਡਿਸਾਈਡ ਕਰੋ, ਤੁਸੀਂ ਡਿਸਾਈਡ ਕਿਉਂ ਨਹੀਂ ਕਰ ਰਹੇ?
ਖੈਰ, ਇਹ ਦੇਖਿਆ ਜਾਵੇ ਕਿਉਂਕਿ ਮਸਲਾ ਬਹੁਤ ਲੰਮੇ ਸਮੇਂ ਤੋਂ ਚੱਲ ਰਿਹਾ ਤੇ ਇਸੇ ਚੀਜ਼ ਨੂੰ ਲੈ ਕੇ ਜਿਹੜੀ ਪਟੀਸ਼ਨ ਲੱਗੀ ਹੈ। ਪਰ ਦੂਜੇ ਪਾਸੇ ਜਿਵੇਂ ਸਿਮਰਨਜੀਤ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਆਖਰ ਇਹ ਠੀਕ ਹੈ ਕਿ rajoana ਹੋਰਾਂ ਨੂੰ ਵੀ ਜਿਹੜਾ ਕਿ ਰਿਹਾ ਕਰਨਾ ਚਾਹੀਦਾ ਤੇ ਉਹਨਾਂ ਤੇ ਜਿਹੜੀ ਫਾਂਸੀ ਦੀ ਸਜ਼ਾ ਉਹਨੂੰ ਲੈ ਕੇ ਡਿਸਾਈਡ ਕਰਨਾ ਚਾਹੀਦਾ ਕਿ ਫਾਂਸੀ ਨਹੀਂ ਦਿੱਤੀ ਜਾਊਗੀ। ਪਰ ਦੂਜੇ ਪਾਸੇ ਇਹ ਵੀ ਹੈ ਵੀ ਜਿਹੜੇ ਨਾਲ ਬਾਕੀ ਸਿੰਘ ਹੈਗੇ ਨੇ ਉਹਨਾਂ ਨੂੰ ਲੈ ਕੇ, ਕਿਉਂਕਿ ਇਹਨਾਂ ਦਾ ਕਹਿਣਾ ਕਿ ਇਹ ਜਿਹੜਾ ਪੂਰੀ ਪੈਰਵਾਈ ਹੈ ਉਹ ਐਸਜੀਪੀਸੀ ਕਰ ਰਹੀ ਹੈ ਤੇ ਉਹਦੇ ਪਿੱਛੇ ਬੈਕਗ੍ਰਾਉਂਡ ਤੇ Akali ਦਲ ਕਰ ਰਿਹਾ, ਤਾਂ ਫਿਰ ਬਾਕੀਆਂ ਨੂੰ ਕਿਉਂ ਨਹੀਂ ਉਸੇ ਅੱਖ ਦੇ ਨਾਲ ਦੇਖਿਆ ਜਾ ਰਿਹਾ ਤੇ ਬਾਕੀਆਂ ਦੇ ਲਈ ਕਿਉਂ ਨਹੀਂ ਪੈਰਵਾਈ ਕੀਤੀ ਜਾ ਰਹੀ? ਸੀਨੀਅਰ ਵੀਡੀਓ ਜਰਨਲਿਸਟ ਬਿੰਦੇ ਦੇ ਨਾਲ ਸੁਮਿਤ ਸਿੰਘ, rozana spokesman TV, Chandigarh.